ਇਸ ਵਕਤ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਦੇ ਵਿੱਚ ਵਾਧਾ ਹੋ ਰਿਹਾ। ਲਗਾਤਾਰ ਡਾਕਟਰਾਂ ਵੱਲੋਂ, ਵੈਦ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਇਸ ਦਾ ਹੱਲ ਅਸੀਂ ਜੜ੍ਹ ਤੋਂ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅਰਾਈਆਂ ਕਲਾਂ ਦੇ ਵੈਦ ਮਨਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ। ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਮਨਪ੍ਰੀਤ ਜੀ, ਪਹਿਲਾਂ ਤਾਂ khabarnama ਤੁਹਾਡਾ ਬਹੁਤ ਸਵਾਗਤ ਹੈ।
ਮੇਰੇ ਵੱਲੋਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਭੈਣ ਭਰਾ khabarnama ਚੈਨਲ ਤੇ ਜੁੜੇ ਹੋਏ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਨਪ੍ਰੀਤ ਜੀ, ਹੁਣ ਖਾਸ ਕਿਉਂਕਿ ਆਪਾਂ ਪਹਿਲਾਂ ਵੀ ਇੱਕ ਦੋ ਇੰਟਰਵਿਊ ਕੀਤੀਆਂ ਹੈਗੀਆਂ, ਤੁਸੀਂ ਕੈਂਸਰ ਨੂੰ ਲੈ ਕੇ ਲਗਾਤਾਰ ਦਵਾਈਆਂ ਦੇ ਰਹੇ ਹੋ, ਤਾਂ ਹੁਣ ਕੀ ਖਾਸ ਉਪਰਾਲਾ ਤੁਹਾਡੇ ਵੱਲੋਂ ਜਿਹੜਾ ਹੁਣ ਖਾਸ ਕੀਤਾ ਜਾ ਰਿਹਾ?
ਜਿਹੜਾ ਆਪਣਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਪਿੰਡ ਰਾਈਆਂ ਵਾਲਾ ਕਲਾਂ ਵਿਖੇ ਚਲਾਇਆ ਜਾ ਰਿਹਾ। ਤੁਹਾਨੂੰ ਪਤਾ ਹੀ ਹੈ, ਪਿਛਲੇ 5-6 ਸਾਲ ਤੋਂ ਆਪਾਂ ਕੈਂਸਰ ਤੇ, ਸ਼ੂਗਰ ਤੇ, ਨਸ਼ਾ ਛੁਡਾਉਣ ਤੇ ਕੰਮ ਕਰ ਰਹੇ ਹਾਂ। ਜਿਹੜਾ ਇਸ ਵਾਰੀ ਆਪ ਜੀ ਨੂੰ ਪਤਾ ਹੀ ਆ, ਹਰ ਸਾਲ 27 ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ, ਜਨਮ ਦਿਨ, ਪੂਰੇ ਵਰਲਡ ਦੇ ਵਿੱਚ ਬੜੀ ਸ਼ਰਧਾ ਦੇ ਨਾਲ, ਪੂਰੇ ਧੂਮ-ਧਾਮ ਦੇ ਨਾਲ ਆਪਾਂ ਮਨਾਉਂਦੀਆਂ ਸਾਰੀਆਂ ਜਿਹੜੀਆਂ ਸਿੱਖ ਸੰਗਤਾਂ ਹੈਗੀਆਂ। ਆਪਣਾ ਜਿਹੜਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਆ, ਉਸ ਦਿਨ ਆਪਾਂ ਸੋਚਿਆ ਕਿ ਜਿਹੜੀ ਕੈਂਸਰ ਦੀ ਬਿਮਾਰੀ ਦੇ ਜਿਹੜੇ ਮਰੀਜ਼ ਆ, ਉਹਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ। ਬੜੇ ਇਹੋ ਜਿਹੇ ਪਰਿਵਾਰ ਆ ਵਿਚਾਰੇ ਜਿਹੜੇ ਦਵਾਈ ਦਾ ਖਰਚਾ ਨਹੀਂ ਭਰ ਸਕਦੇ, ਉਹ ਦਵਾਈ ਲੈਣ ਤੋਂ ਵਿਚਾਰੇ ਘਰੇ ਬੈਠੇ ਆ। ਉਹ ਜੇ ਉਹ ਮੈਡੀਕਲ ਲਾਈਨ ਦੀ ਗੱਲ ਕਰੀਏ, ਜਿਹੜਾ ਮੈਡੀਕਲ ਲਾਈਨ ਦੇ ਵਿੱਚ ਜਿਹੜਾ ਕੈਂਸਰ ਦਾ ਖਰਚਾ ਹੈਗਾ, ਉਹ ਲੱਖਾਂ ਕਰੋੜਾਂ ਰੁਪਏ ਖਰਚਾ। ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੇ ਮਰੀਜ਼ ਦੀ ਜਾਨ ਬਚੂਗੀ ਜਾਂ ਨਹੀਂ ਬਚੂਗੀ, ਕਿਉਂਕਿ ਸਵਾਸ ਗੁਰੂ ਸਾਹਿਬ ਦੇ ਹੱਥ 'ਚ ਆ। ਆਪਾਂ ਸੋਚਿਆ ਕਿ 27 ਜਨਵਰੀ ਨੂੰ ਆਪਾਂ ਖਾਣ ਪੀਣ ਦੇ ਲੰਗਰ ਲਾਉਣੇ ਆ, ਹੋਰ ਚੀਜ਼ਾਂ ਦੇ ਲੰਗਰ ਲਾਉਣੇ ਆ। ਜਿਹੜਾ ਸਾਡਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਆ, ਇਸ ਦੇ ਜ਼ਰੀਏ ਆਪਾਂ ਸੋਚਿਆ ਕਿ 27 ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਪੁਰਬ ਆ ਰਿਹਾ, ਇਸ ਦਿਨ ਆਪਾਂ ਕੈਂਸਰ ਦੀ ਦਵਾਈ ਦਾ ਇੱਕ ਦਿਨ ਦਾ ਫ੍ਰੀ ਲੰਗਰ ਲਾਉਣਾ। ਜਿਹੜੇ ਸਾਡੇ ਮਰੀਜ਼, ਜਿਹੜੇ ਸਾਡੇ ਵੀਰ ਭੈਣ ਭਰਾ ਕੈਂਸਰ ਦੀ ਬਿਮਾਰੀ ਤੋਂ ਪੀੜਤ ਆ, ਜਿਨ੍ਹਾਂ ਨੇ ਪਹਿਲੀ ਵਾਰੀ ਸਾਡੇ ਨਾਲ ਪਹਿਲੀ ਵਾਰੀ ਦਵਾਈ ਲੈਣ ਆਉਣਾ, ਉਹਨਾਂ ਨੂੰ ਇੱਕ ਦਿਨ ਸਾਡੀ ਇਹ ਜਿਹੜੀ ਇਹ ਕੈਂਸਰ ਦੀ ਦਵਾਈ ਆ, ਫ੍ਰੀ ਦਿੱਤੀ ਜਾਊਗੀ। ਜਿੰਨੇ ਮਰਜ਼ੀ ਮਰੀਜ਼ ਆ ਜਾਣ, ਚਾਹੇ 200, 500, 1000, ਜਿੰਨਾ ਮਰਜ਼ੀ ਮਰੀਜ਼ ਆ ਜੇ, ਉਹ ਇੱਕ ਦਿਨ ਮਰੀਜ਼ ਨੂੰ ਜਿਹੜੀ ਦਵਾਈ ਆ ਸਾਡੇ ਸੈਂਟਰ ਵੱਲੋਂ ਫ੍ਰੀ ਦਿੱਤੀ ਜਾਊਗੀ।
ਜਾਣੀ ਕਿ ਇੱਕ ਦਿਨ ਹੀ ਤੁਸੀਂ ਰੱਖੇਗਾ ਜਿਹੜੇ ਨਵੇਂ ਮਰੀਜ਼ ਆ ਜਿਹੜੇ?
ਜਿਹੜੇ ਨਵੇਂ ਮਰੀਜ਼ ਆ, ਜਿਹੜੇ ਆਲਰੇਡੀ ਪਹਿਲਾਂ ਜੁੜੇ ਆ ਵਿਚਾਰੇ, ਉਹ ਤਾਂ ਜੁੜੇ ਹੀ ਜੁੜੇ ਆ। ਹੁਣ ਕਈ ਇਹੋ ਜਿਹੇ ਮਰੀਜ਼ ਆ, ਫੋਨ ਆਉਂਦਾ, ਉਹ ਜਦੋਂ ਗੱਲ ਕਰਦੇ ਆ, ਉਹ ਵਿਚਾਰੇ ਦਵਾਈ ਨਹੀਂ ਲੈ ਸਕਦੇ। ਉਹਨਾਂ ਨੂੰ ਦਵਾਈ ਦਵਾਂਗੇ ਆਪਾਂ। ਉਹਨਾਂ ਨੂੰ 20-25 ਦਿਨ, ਇਹ ਨਹੀਂ ਹੈਗਾ ਦਵਾਈ ਲੈ ਗਏ, 20-25 ਦਿਨ ਜਦੋਂ ਦਵਾਈ ਖਾਣਗੇ, ਉਹਨਾਂ ਨੂੰ ਪਤਾ ਲੱਗ ਜਾਊਗਾ ਸਾਡਾ ਮਰੀਜ਼ ਠੀਕ ਹੋ ਗਿਆ, ਤੰਦਰੁਸਤ ਆ। ਬਸ ਇੱਕ ਹੀ ਬੇਨਤੀ ਆ, ਜਿਨ੍ਹਾਂ ਨੇ ਦਵਾਈ ਲੈਣ ਆਉਣਾ, ਉਹ ਪਾਣੀ ਪੀਂਦਾ ਹੋਣਾ ਚਾਹੀਦਾ, ਚਾਹੇ ਮੂੰਹ ਰਾਹੀਂ ਪਾਣੀ ਪੀਂਦਾ ਹੋਵੇ, ਚਾਹੇ ਕਈ ਵਾਰੀ ਕਿਸੇ ਦੇ ਫੂਡ ਪਾਈਪ 'ਚ ਸਮੱਸਿਆ ਹੁੰਦੀ ਆ, ਉਹਦੇ ਮੂੰਹ ਰਾਹੀਂ ਕੁਛ ਨਹੀਂ ਜਾਂਦਾ, ਉਹਦੇ ਨੱਕ 'ਚ ਪਾਈਪ ਲੱਗੀ ਹੁੰਦੀ ਆ, ਚਾਹੇ ਨੱਕ 'ਚ ਪਾਈਪ ਲੱਗੀ ਆ, ਚਾਹੇ ਪੇਟ ਤੇ ਪਾਈਪ ਲੱਗੀ ਆ, ਬਸ ਸਾਡੀ ਬੇਨਤੀ ਇਹ ਆ, ਪਾਈਪ ਰਾਹੀਂ ਪਾਣੀ ਜਾਂਦਾ ਹੋਣਾ ਚਾਹੀਦਾ ਅੰਦਰ। ਉਹਨਾਂ ਨੂੰ 20-25 ਦਿਨ ਦੇ ਵਿੱਚ ਹੋ ਸਕਦਾ ਪਾਈਪ ਲਹਿ ਜੇ। ਜੇ ਕਿਸੇ ਨੇ ਦੇਖਣਾ ਵੀ ਇਦਾਂ ਹੋ ਸਕਦਾ, ਤਾਂ ਸਾਡਾ YouTube ਤੇ ਚੈਨਲ ਬਣਿਆ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ, Facebook ਤੇ ਪੇਜ ਆ, YouTube ਤੇ ਮਨਪ੍ਰੀਤ ਸਿੰਘ ਬਰਾੜ ਦੇ ਨਾਂ ਤੇ ਆ। ਸਾਡੀਆਂ ਜਿਹੜੀਆਂ ਵੀਡੀਓ ਪਾਈਆਂ ਹੋਈਆਂ ਸੋਸ਼ਲ ਮੀਡੀਆ ਤੇ, ਕੱਲੀਆਂ ਵੀਡੀਓ ਨਹੀਂ ਪਾਉਂਦੇ, ਸਾਡੀਆਂ ਵੀਡੀਓ ਦੇ ਨਾਲ ਮਰੀਜ਼ਾਂ ਦੇ ਨੰਬਰ ਵੀ ਪਾਏ ਹੋਏ ਆ।
ਅਸੀਂ ਮਰੀਜ਼ ਦੇ ਨਾਲ ਸੰਪਰਕ ਕਰ ਸਕਦੇ ਹਾਂ ਕਿ ਵਾਕਈ ਵੀਰੇ ਆਪਣਾ ਮਰੀਜ਼ ਠੀਕ ਹੋਇਆ। ਠੀਕ ਹੈ, ਮੈਂ ਤੇ ਇੱਕ ਗੱਲ ਕਹਿਣਾ, ਬਾਬਾ ਦੀਪ ਸਿੰਘ ਤੇ ਭਰੋਸਾ ਰੱਖ ਕੇ ਤੁਸੀਂ ਦਵਾਈ ਖਵਾਓ, 20-25 ਦਿਨ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ 100% ਰਿਜ਼ਲਟ ਮਿਲੂਗਾ ਜੀ।
ਜਿਹੜੀ ਤੁਸੀਂ ਨਵੇਂ ਮਰੀਜ਼ਾਂ ਨੂੰ ਦਵਾਈ ਦੇਣੀ ਹੈਗੀ ਆ, ਉਹ ਜਿਵੇਂ ਮਹੀਨੇ ਦੀ ਦੇਣੀ ਹੈ ਜਾਂ 15 ਦਿਨ ਦੀ? ਕਈ ਵਾਰ ਇਹ ਵੀ ਅਗਲੇ ਸਾਨੂੰ ਨਾ ਵੀ ਕਿੰਨੇ ਟਾਈਮ ਖਾਣਗੇ ਫੇਰ ਹੀ ਉਹਨਾਂ ਨੂੰ ਰਿਜ਼ਲਟ ਮਿਲ ਸਕਦਾ ਫਿਰ ਉਹਨਾਂ ਨੂੰ।
15 ਤੋਂ 20 ਦਿਨ ਦੇ ਵਿੱਚ ਮਰੀਜ਼ ਨੂੰ ਰਿਜ਼ਲਟ ਮਿਲ ਜਾਣਾ ਦਵਾਈ ਦਾ ਜੀ। ਤੇ ਜਗਤਾਰ ਵੀਰੇ, ਜਿਹੜੀ ਆਪਾਂ ਦਵਾਈ ਦੇਣੀ ਆ, 1 ਮਹੀਨੇ ਦੀ ਦਵਾਈ ਦੇਣੀ ਆ।
ਇੱਕ ਮਹੀਨੇ ਦੀ?
ਹਾਂਜੀ, ਜਿੰਨਾ ਮਰਜ਼ੀ ਕੈਂਸਰ ਆ, ਬਸ ਇੱਕ ਹੀ ਬੇਨਤੀ ਆ, ਪਾਣੀ ਪੀਂਦਾ ਹੋਣਾ ਚਾਹੀਦਾ ਮਰੀਜ਼। 27 ਜਨਵਰੀ ਨੂੰ ਸਵੇਰੇ 9 ਵਜੇ ਤੋਂ ਲੈ ਕੇ ਸਿਰਫ 3 ਵਜੇ ਤੱਕ ਹੀ ਦਵਾਈ ਮਿਲਣੀ ਆ। ਮਰੀਜ਼ ਨਾਲ ਨਹੀਂ ਲੈ ਕੇ ਆਉਣਾ, ਸਿਰਫ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ। ਜੇ ਕਿਸੇ ਨੂੰ ਐਡਰੈਸ ਸਮਝ ਆਉਂਦੀ ਆ ਤਾਂ ਵੀ ਠੀਕ ਹੈ, ਜੇ ਨਹੀਂ ਸਮਝ ਆਉਂਦੀ, ਮੈਂ ਮੋਬਾਈਲ ਨੰਬਰ ਬੋਲ ਦਿੰਦਾ, ਤੁਸੀਂ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਲੋਕੇਸ਼ਨ ਵੀ ਲੈ ਸਕਦੇ ਆ। ਤੇ ਜਿਹੜਾ ਫੋਨ ਨੰਬਰ ਹੈਗਾ 7710107174, 7710107174, 7710107174।
ਬਿਮਾਰੀ ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ ਮਰੀਜ਼ ਤੁਹਾਡੇ ਕੋਲ ਜ਼ਿਆਦਾ ਕਿਸਮ ਦੇ ਆਉਂਦੇ, ਕਿਹੜੀ, ਕਿਉਂਕਿ ਅੱਜ ਕੱਲ੍ਹ ਦੇਖਿਆ ਨੌਜਵਾਨਾਂ ਦੇ ਵਿੱਚ ਵੀ ਕਾਫੀ ਇਹ ਚੀਜ਼ ਹੈਗੀ।
ਜਿਹੜੇ ਨੌਜਵਾਨ ਸਾਡੇ ਵੀਰ ਭੈਣ ਭਰਾ ਨਾ, ਉਹਨਾਂ ਦੇ ਵਿੱਚ ਬਲੱਡ ਕੈਂਸਰ ਤੇ ਲਿਵਰ ਕੈਂਸਰ ਦੀ ਬਹੁਤ ਜ਼ਿਆਦਾ ਮਾਤਰਾ ਜਿਹੜੀ ਆ ਵੱਧ ਪਾਈ ਜਾ ਰਹੀ ਆ। ਤੇ ਜਿਹੜੇ ਬਜ਼ੁਰਗ ਆ, ਬਜ਼ੁਰਗਾਂ 'ਚ ਗਦੂਦਾਂ ਦਾ ਕੈਂਸਰ ਜ਼ਿਆਦਾ ਆ ਰਿਹਾ। ਲੇਡੀ ਦੇ ਵਿੱਚ ਅੱਜ ਕੱਲ੍ਹ ਮੈਂ ਦੇਖਿਆ ਸਭ ਤੋਂ ਜ਼ਿਆਦਾ ਚੈਸਟ ਦਾ ਕੈਂਸਰ ਤੇ ਯੂਟਰਸ ਦਾ ਕੈਂਸਰ ਸਭ ਤੋਂ ਵੱਧ ਆ ਰਿਹਾ। ਕਿਸੇ ਨੂੰ ਕੋਈ ਵੀ ਕੈਂਸਰ ਆ, ਮੈਂ ਤੇ ਇੱਕ ਹੀ ਗੱਲ ਕਹਿਣਾ, ਚਾਹੇ ਕੀਮੋ ਲੱਗੀ ਆ ਚਾਹੇ ਨਹੀਂ ਲੱਗੀ, ਰੇਡੀਏਸ਼ਨ ਹੋਈ ਆ ਨਹੀਂ ਹੋਈ, ਚਾਹੇ ਤੁਹਾਡਾ ਆਪਰੇਟ ਹੋਇਆ ਜਾਂ ਨਹੀਂ ਹੋਇਆ, ਤੁਸੀਂ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲਣਾ। 20 ਤੋਂ 25 ਦਿਨ ਦੇ ਵਿੱਚ ਤੁਸੀਂ ਆਪ ਸੋਚੋਗੇ ਕਿ ਸਾਡੇ ਮਰੀਜ਼ ਨੂੰ ਰਿਜ਼ਲਟ ਮਿਲ ਗਿਆ। ਉਦੋਂ ਬਾਅਦ ਫਿਰ ਸਾਲ ਤੋਂ 1.5 ਸਾਲ ਲਗਾਤਾਰ ਦਵਾਈ ਚੱਲਣੀ।
ਇੱਕ ਮਨਪ੍ਰੀਤ ਜੀ, ਗੱਲ ਹੋਰ ਕਰੀਏ ਤਾਂ ਤੁਸੀਂ ਜਿੰਨੇ ਵੈਦ ਨੇ ਦਾਅਵੇ ਕਰਦੇ ਆ ਨਾ, ਕਈ ਮਰੀਜ਼ ਤੁਸੀਂ ਦਿਖਾਇਆ ਹੁਣ ਤੱਕ ਠੀਕ ਵੀ ਹੋ ਗਏ ਆ। ਡਾਕਟਰੀ ਲਹਿਜੇ ਦੇ ਵਿੱਚ ਵੇਖੀਏ ਤਾਂ ਕਿਤੇ ਨਾ ਕਿਤੇ ਸਵਾਲ ਉੱਠ ਜਾਂਦੇ ਆ ਕਿ ਇਸ ਤਰ੍ਹਾਂ ਨਹੀਂ ਮਰੀਜ਼ ਠੀਕ ਹੁੰਦੇਗੇ, ਇਹ ਦਵਾਈਆਂ ਕਾਰਗਰ ਸਿੱਧ ਨਹੀਂ ਹੁੰਦੀਆਂ ਗੀਆਂ, ਪਰ ਤੁਸੀਂ ਇਹ ਚੀਜ਼ ਤੇ ਦਾਅਵਾ ਕਰਦੇ ਹੋ।
ਵੀਰੇ, ਗੱਲ ਇਹ ਆ, ਡਾਕਟਰ ਜਿਹੜੇ ਵੀਰ ਭੈਣ ਭਰਾ ਸਾਡੇ, ਚਲੋ ਉਹ ਵੀ ਸਤਿਕਾਰਯੋਗ ਆ, ਆਪਣੇ ਭੈਣ ਭਰਾ। ਹੁਣ ਜਿਹੜੇ ਵੀਡੀਓ ਵੀਰ ਸਾਡੇ ਵੇਖਦੇ ਆ, ਮੈਂ ਉਹਨਾਂ ਨੂੰ ਇੱਕ ਹੀ ਗੱਲ ਪੁੱਛੂੰਗਾ। ਹੁਣ ਜਿਹੜੇ ਸਾਡੇ ਉਸਤਾਦ ਜੀ ਆ, ਸਰਦਾਰ ਸੁਰਿੰਦਰ ਸਿੰਘ ਜੀ ਬਰਾੜ, ਇਸ ਟਾਈਮ ਕੈਨੇਡਾ ਰਹਿ ਰਹੇ ਆ, ਹਨਾ, ਤੇ ਉਹਨਾਂ ਦੇ ਉਸਤਾਦ ਜੀ ਪਾਕਿਸਤਾਨ ਦੇ ਵਿੱਚ ਪ੍ਰੋਫੈਸਰ ਸੀਗੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਆਯੁਰਵੈਦ ਪਹਿਲਾਂ ਆਇਆ ਜਾਂ ਐਲੋਪੈਥੀ ਪਹਿਲਾਂ ਆਇਆ? ਹੁਣ ਜਿਹੜੇ ਆਪਣੇ ਪਿੰਡਾਂ 'ਚ ਬਜ਼ੁਰਗ ਸੀ, ਪਹਿਲਾਂ ਵੈਦ ਹਕੀਮ ਹੁੰਦੇ ਸੀ, ਪਹਿਲਾਂ ਕਿਹੜੇ ਹਸਪਤਾਲ ਹੁੰਦੇ ਸੀ, ਕਿਹੜੇ ਕੈਂਸਰ ਦੇ ਹਸਪਤਾਲ ਸੀ? ਤੁਸੀਂ ਮੈਨੂੰ ਦੱਸੋ, ਪਹਿਲਾਂ ਕਿਹੜੀਆਂ ਬਾਇਓਪਸੀਆਂ ਹੁੰਦੀਆਂ ਸੀ, ਕਿਹੜੇ ਟੈਸਟ ਹੁੰਦੇ ਸੀ, ਕਿਹੜੀਆਂ ਕੀਮੋ ਹੁੰਦੀਆਂ ਸੀ? ਇਹ ਸਾਰਾ ਕੁਝ ਹੁਣ ਹੀ ਹੋਇਆ, ਠੀਕ ਆ। ਹੁਣ ਕਈ ਵੀਰ ਭੈਣ ਭਰਾ ਥੱਲੇ ਕਮੈਂਟ ਵੀ ਕਰ ਦਿੰਦੇ ਆ, ਇਦਾਂ ਨਹੀਂ ਹੁੰਦਾ ਜੀ, ਇਹਨਾਂ ਨੂੰ ਪੀਜੀਆਈ ਚਾਹੀਦਾ ਜੀ, ਸੇਵਾ ਕਰ ਦੇਣੀ ਆ। ਮੇਰੀਆਂ ਕਈ ਆਈਡੀਆਂ ਥੱਲੇ ਕੱਲ੍ਹ ਇੱਕ ਮੁੰਡੇ ਨੇ ਕਮੈਂਟ ਕੀਤਾ ਕਿ ਬਾਈ ਜੀ, ਤੁਸੀਂ ਪੀਜੀਆਈ ਮੈਸੇਜ ਲਾਓ। ਮੈਂ ਫਿਰ ਉਹਨੂੰ ਨਾ ਕਿਹਾ, ਵੀਰੇ, ਮੇਰਾ ਨੰਬਰ ਆ, ਤੂੰ ਫੋਨ ਕਰ, ਵੀ ਤੈਨੂੰ ਖਰਚਾ ਮੈਂ ਦਿੰਨਾ। ਮੈਂ ਕਿਹਾ ਜਾ ਪ੍ਰਚਾਰ ਕਰ ਜਾ ਕੇ ਪੀਜੀਆਈ, ਹੋਮੀ ਭਾਬਾ, ਜਿੱਥੇ ਤੂੰ ਜਾ ਸਕਦਾ ਕਰ ਪ੍ਰਚਾਰ, ਲੈ ਮੈਂ ਤੈਨੂੰ ਗੱਡੀ ਵੀ ਦਿੰਨਾ। ਮੈਂ ਕਿਹਾ ਵੀਰੇ, ਘਰੇ 20 ਰੁਪਈਆਂ ਦਾ ਰੀਚਾਰਜ ਕਰਾ ਕੇ ਕਮੈਂਟ ਕਰਨਾ ਸੌਖਾ ਹੁੰਦਾ, ਕੰਮ ਕਰਨਾ ਬਹੁਤ ਔਖਾ ਹੁੰਦਾ, ਠੀਕ ਆ। ਮੈਂ ਕਿਹਾ ਹਰੇਕ ਬੰਦੇ ਦੀ ਸੇਵਾ ਲਾਈ ਆ ਗੁਰੂ ਸਾਹਿਬ ਨੇ, ਕਿਸੇ ਦੀ ਕੀ ਸੇਵਾ ਲਾਈ, ਤੁਹਾਡੀ ਹੁਣ ਸੇਵਾ ਲਾਈ ਆ ਕਿ ਤੁਸੀਂ ਪੱਤਰਕਾਰੀ ਦਾ ਕੰਮ ਕਰਨਾ, ਠੀਕ ਆ। ਤੁਹਾਨੂੰ ਜਿੱਥੇ ਮੈਸੇਜ ਆਉਂਦਾ ਤੁਸੀਂ ਉੱਥੇ ਪਹੁੰਚਦੇ ਆ।
ਕੋਈ ਵੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਚੰਗਾ ਕੰਮ ਹੋ ਰਿਹਾ, ਮਾੜਾ ਕੰਮ ਹੋ ਰਿਹਾ, ਤੁਹਾਨੂੰ ਜਾਣਾ ਪੈਣਾ ਕਿ ਅਸੀਂ ਲੋਕਾਂ ਨੂੰ, ਸਮਾਜ ਨੂੰ ਇਹ ਵੀਡੀਓ ਵਿਖਾਈਏ। ਇਸੇ ਤਰ੍ਹਾਂ ਠੀਕ ਆ, ਜੇ ਸਾਨੂੰ ਗੁਰੂ ਸਾਹਿਬ ਨੇ ਸੇਵਾ ਲਾਈ ਆ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਅੱਜ ਆਪਾਂ ਸੇਵਾ ਕਰ ਰਹੇ ਆ। ਤੇ ਹੁਣ ਮੇਰੇ ਕੋਲੇ, ਚਲੋ ਮੈਂ ਚੈਨਲ ਤੇ ਕੀ ਦੱਸਾਂ, ਸਾਡੇ ਕੋਲ ਤਾਂ ਡਾਕਟਰ ਵੀ ਆਉਂਦੇ MBBS ਤੇ MD, ਠੀਕ ਆ, ਉਹਨਾਂ ਦੇ ਵੀ ਮਰੀਜ਼ ਠੀਕ ਹੋਏ ਆ। ਤੇ ਜੇ ਉਹਨਾਂ ਨੂੰ ਕੋਈ ਸਵਾਲ ਕਰੀਏ ਵੀ ਡਾਕਟਰ ਸਾਹਿਬ ਇਹ ਤੁਹਾਡੀ ਲਾਈਨ, ਉਹ ਫਿਰ ਹੱਸ ਪੈਂਦੇ ਆ ਫਿਰ, ਹਨਾ। ਜਦੋਂ ਇਕੱਲੇ ਹੋਈਏ ਤਾਂ ਖੁੱਲ੍ਹ ਕੇ ਗੱਲਾਂ ਵੀ ਉਹਨਾਂ ਨਾਲ ਕਰ ਲਈਦੀਆਂ, ਪਰ ਉਹ ਅਗਲੇ ਕਹਿੰਦੇ ਵੀ ਸਾਡੀ ਤਾਂ ਡਿਊਟੀ ਆ ਹੁਣ, ਹਨਾ, ਪੜ੍ਹਾਈ ਕੀਤੀ ਆ, ਫਿਰ ਅਸੀਂ ਆਪਦਾ ਕੰਮ ਕਰਨਾ ਵੀ ਸਾਡੀ ਡਿਊਟੀ, ਅਸੀਂ ਕਰੀ ਜਾਂਦੇ ਆ ਜੀ।
ਤੇ ਇਹ ਜਾਣੀ ਕਹਿ ਸਕਦੇ ਲਾਸਟ ਵਿੱਚ ਆਪਣਾ ਇੱਕ ਵਾਰ ਐਡਰੈਸ ਜ਼ਰੂਰ ਸਮਝਾ ਦਿਓ ਤਾਂ ਜੋ ਲੋਕਾਂ ਨੂੰ ਪਹੁੰਚਣਾ ਸੌਖਾ ਹੋ ਜਾਵੇ।
ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ ਪਹਿਲਾ ਪਿੰਡ ਆਉਂਦਾ ਜੀ ਪਿਪਲੀ। ਪਿਪਲੀ ਤੋਂ 2 ਕਿਲੋਮੀਟਰ ਤੇ ਸ਼ਿਵਦੇ ਵਾਲੇ ਪਾਸੇ ਵੀਰ ਜੀ ਆਪਣਾ ਪਿੰਡ ਆਉਂਦਾ ਅਰਾਈਆਂ ਵਾਲਾ ਕਲਾਂ। ਅਰਾਈਆਂ ਵਾਲਾ ਕਲਾਂ ਪਿੰਡ ਦੇ ਵਿੱਚ ਨਾ ਘਗਿਆਣਾ ਰੋਡ ਤੇ ਸੇਵਾ ਕੇਂਦਰ ਅਤੇ ਪਾਰਕ ਬਣਿਆ ਅਰਾਈਆਂ ਵਾਲੇ ਪਿੰਡ ਦੀ ਫਿਰਨੀ ਤੇ, ਉੱਥੇ ਆਪਣਾ ਘਰ ਆ। ਠੀਕ ਹੈ ਜੀ, ਮੇਰਾ ਨਾਮ ਹੈਗਾ ਵੈਦ ਮਨਪ੍ਰੀਤ ਸਿੰਘ ਬਰਾੜ, ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਆ। ਫੋਨ ਨੰਬਰ 77101 07174। ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਦਵਾਈ ਦੇਣੀ ਆ 27 ਜਨਵਰੀ 2026 ਨੂੰ। ਬੇਨਤੀ ਇਹ ਆ ਵੀ ਜਿਨ੍ਹਾਂ ਨੇ ਪਹਿਲੀ ਵਾਰੀ ਆਉਣਾ, ਉਹ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ। ਉਹਨਾਂ ਨੂੰ ਪਹਿਲੀ ਵਾਰੀ ਜਿਹੜੇ ਆਉਣਾ, ਉਹਨਾਂ ਨੂੰ ਆਪਾਂ ਇਹ ਦਵਾਈ ਦਾ ਲੰਗਰ ਆ, ਉਹਨਾਂ ਨੂੰ ਫ੍ਰੀ ਦਵਾਈ ਦੇਣੀ ਆ। ਜਿਨ੍ਹਾਂ ਦੀ ਪਹਿਲਾਂ ਦਵਾਈ ਚੱਲਦੀ ਆ ਉਹਨਾਂ ਨੂੰ ਨਹੀਂ, ਜਿਹੜੇ ਪਹਿਲਾਂ ਨਵੇਂ ਆਉਣੇ, ਸਿਰਫ ਕੈਂਸਰ ਦੀ ਦਵਾਈ।
ਸੋ ਇਹ ਸਨ ਮਨਪ੍ਰੀਤ ਸਿੰਘ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ 27 ਤਰੀਕ ਨੂੰ ਇਹਨਾਂ ਵੱਲੋਂ ਇਹ ਦਵਾਈ ਦਾ ਲੰਗਰ ਲਾਇਆ ਜਾਣਾ। ਜਿਹੜੇ ਨਵੇਂ ਮਰੀਜ਼ ਆਉਣਗੇ ਉਹਨਾਂ ਨੂੰ ਇਹ ਦਿੱਤਾ ਜਾਣਾ ਤੇ ਇੱਕ ਮਹੀਨੇ ਦੀ ਦਵਾਈ ਹੋਵੇਗੀ ਅਤੇ ਇੱਕ ਮਹੀਨੇ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਜਿਹੜਾ ਸਾਹਮਣੇ ਆਵੇਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਉਹਨਾਂ ਦੋਸਤਾਂ ਤੱਕ ਜਿਨ੍ਹਾਂ ਨੂੰ ਇਹ ਭਿਆਨਕ ਬਿਮਾਰੀ ਹੈ, ਤਾਂ ਜੋ ਉਹਨਾਂ ਦਾ ਜਿਹੜਾ ਹੱਲ ਹੋ ਸਕੇ।